ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਪੰਜਾਬੀ ਲੋਕ ਗਾਇਕ ਸ਼੍ਰੀ ਕਰਤਾਰ ਰਮਲਾ ਜੀ ਬਾਰੇ। ਕਰਤਾਰ ਰਮਲਾ ਦਾ ਜਨਮ 10 ਅਪ੍ਰੈਲ 1947 ਨੂੰ ਪਾਕਿਸਤਾਨ ਲਾਹੌਰ ਦੇ ਪਿੰਡ ਹੁੰਦਾਲ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਗਿਆਨੀ ਪਿਆਰਾ ਸਿੰਘ ਤੇ ਮਾਤਾ ਦਾ ਨਾਂ ਕਰਮ ਕੌਰ ਸੀ। ਉਸ ਤੋਂ ਬਾਅਦ ਕਰਤਾਰ ਰਮਲਾ ਜੀ ਫਰੀਦਕੋਟ ਆ ਗਏ। ਫਰੀਦਕੋਟ ਬਲਬੀਰ ਬਸਤੀ ਵਿੱਚ ਆ ਕੇ ਰਹਿਣ ਲੱਗੇ। ਸ਼ੁਰੂਆਤੀ ਪੜ੍ਹਾਈ ਰਮਲੇ ਨੇ ਬਲਬੀਰ ਸਕੂਲ ਤੋਂ ਹੀ ਹਾਸਲ ਕੀਤੀ। ਉਸ ਤੋਂ ਬਾਅਦ ਜਸਵੰਤ ਭੰਵਰ ਦੇ ਸਹਿਯੋਗ ਨਾਲ HMV ਵਿੱਚ ਗਾਉਣ ਵਾਲਾ ਕਮਲਾ ਜੱਥ ਦੇ ਸਭ ਤੋਂ ਛੋਟੀ ਉਮਰ ਦਾ ਕਲਾਕਾਰ ਸੀ ਕਰਤਾਰ ਰਮਲਾ। ਸ਼ੁਰੂਆਤੀ ਦਿਨਾਂ ਵਿੱਚ ਬਾਬੂ ਸਿੰਘ ਮਾਨ ਦੇ ਕੁਝ ਲਿਖੇ ਸੋਲੋ ਗੀਤ ਤੇਰੇ ਪਿੱਛੇ ਹੋਏ ਬਦਨਾਮ, ਤੂੰ ਆਉਣ ਦਾ ਕਰਾਰ ਭੁੱਲ ਗਈ, ਜਾ ਕੇ ਪੇਕਿਆਂ ਨੂੰ ਆਦਿ ਬਹੁਤ ਸਾਰੇ ਗੀਤ ਗਾਏ। ਪਰ 1966 ਵਿੱਚ ਇਹਨਾਂ ਨੂੰ ਬਹੁਤ ਪ੍ਰਸਿੱਧਤਾ ਮਿਲੀ, ਕਿਉਂਕਿ 1966 ਦੇ ਵਿੱਚ ਕਰਤਾਰ ਰਮਲਾ ਦੀ ਪਹਿਲੀ ਦੁਗਾਣਾ ਰਿਕਾਰਡਿੰਗ ਹੋਈ। ਇਹ ਗਾਇਕਾ ਰਾਜਵਿੰਦਰ ਰਾਜਨ ਦੇ ਨਾਲ ਪੱਥਰ ਦੇ ਰਿਕਾਰਡਾਂ ਵਿੱਚ ਆਈ। ਉਹਨਾਂ ਦੀ ਅਸਲ ਪਛਾਣ ਸੁਖਵੰਤ ਸੁੱਖੀ ਨਾਲ ਪਹਿਲਾ ਦੁਗਾਣਾ ਚੱਕ ਲੋ ਰੱਬ ਦਾ ਨਾਂ ਲੈ ਕੇ ਰਿਕਾਰਡ ਹੋਇਆ। ਇਹ ਗੀਤ ਬਹੁਤ ਜ਼ਿਆਦਾ ਚੱਲਿਆ, ਪਰ ਕੁਝ ਵਿਦਵਾਨਾਂ ਨੇ ਇਸ ਗਾਣੇ ਨੂੰ ਲੱਚਰਤਾ ਹੀ ਦੱਸਿਆ, ਕਿਉਂਕਿ ਉਹਨਾਂ ਨੇ ਕੁੜੀ ਦੇ ਬੋਲਾਂ ਵੱਲ ਧਿਆਨ ਨਹੀਂ ਦਿੱਤਾ। ਇਸ ਤੋਂ ਬਾਅਦ ਰਮਲਾ ਤੇ ਸੁੱਖੀ ਦੇ ਕਈ ਦੁਗਾਣੇ ਰਿਕਾਰਡ ਹੋਏ। ਇਸ ਤਰ੍ਹਾਂ ਸਰੋਤਿਆਂ ਦੇ ਵਰਗ ਕੇ ਰੱਜ ਕੇ ਉਹਨਾਂ ਨੂੰ ਪਿਆਰ ਦਿੱਤਾ। ਕਿਸੇ ਕਾਰਨਾਂ ਕਰਕੇ 1983 ਨੂੰ ਸੁਖਵੰਤ ਸੁੱਖੀ ਨਾਲ ਸੈੱਟ ਟੁੱਟਣ ਤੋਂ ਬਾਅਦ ਰਮਲਾ ਜੀ ਨੇ ਹਰਨੀਤ ਨੀਤੂ, ਕੁਲਦੀਪ ਕੌਰ, ਊਸ਼ਾ ਕਿਰਨ ਨਾਲ ਗਾਇਆ ਤੇ ਬਾਅਦ ਵਿੱਚ ਪੱਕਾ ਸੈੱਟ ਪਰਮਜੀਤ ਸੰਧੂ ਨਾਲ ਬਣਾ ਲਿਆ। ਦੂਜਾ ਵਿਆਹ ਵੀ ਉਹਨਾਂ ਨੇ ਪਰਮਜੀਤ ਸੰਧੂ ਨਾਲ ਕੀਤਾ। ਸਮੇਂ-ਸਮੇਂ ਤੇ ਰਮਲੇ ਨੂੰ ਜੋੜੀ ਟੁੱਟਣ ਦੀ ਚਿੰਤਾ ਤੇ 1969 ਵਿੱਚ ਹੋਏ ਵਿਆਹ ਦੀਆਂ ਉਲਝਣਾਂ ਨੇ ਉਹਨਾਂ ਦਾ ਅੰਤ ਤੱਕ ਪਿੱਛਾ ਨਹੀਂ ਛੱਡਿਆ। ਸੋ ਰਮਲਾ ਜੀ ਨੇ ਹੁਣ ਸਦੀਕ ਸਾਹਿਬ ਦੇ ਨਾਲ ਕੰਮ ਕੀਤਾ। ਉਹਨਾਂ ਨੂੰ ਤੂੰਬੀ ਵਜਾਉਣਾ, ਇੱਥੋਂ ਤੱਕ ਕਿ ਪੱਗ ਬੰਨ੍ਹਣਾ ਵੀ ਕਰਤਾਰ ਰਮਲਾ ਜੀ ਨੇ ਸਿਖਾਇਆ ਸੀ। ਅੰਤ 18 ਮਾਰਚ 2020 ਨੂੰ ਕਰੋਨਾ ਕਾਲ ਦੇ ਵਿੱਚ ਹਾਰਟ ਅਟੈਕ ਦਾ ਦੌਰਾ ਆਉਣ ਕਰਕੇ ਕਰਤਾਰ ਰਮਲਾ ਜੀ ਸਾਨੂੰ ਸਦਾ ਲਈ ਅਲਵਿਦਾ ਆਖ ਗਏ। ਪਰ ਉਹਨਾਂ ਦੇ ਗਾਏ ਗੀਤ, ਉਹਨਾਂ ਦੀ ਵੱਖਰੀ ਪਛਾਣ, ਉਹਨਾਂ ਦੀ ਵੱਖਰੀ ਆਵਾਜ਼ ਰਹਿੰਦੀ ਦੁਨੀਆ ਤੱਕ ਸਰੋਤਿਆਂ ਦੇ ਦਿਲਾਂ ਵਿੱਚ ਰਾਜ ਕਰਦੀ ਰਹੀ। ਸੋ ਕਿੱਦਾਂ ਦੀ ਲੱਗੀ ਤੁਹਾਨੂੰ ਇਹ Video ਜ਼ਰੂਰ।